ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਅੱਜ ਮਹਿਲਾ ਦਿਵਸ ਆ ਜਿਹੜਾ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ, ਅਸੀਂ ਉਸ ਮਹਿਲਾ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਜੋ ਕਿ ਇੱਕ ਪੇਂਡੂ ਖੇਤਰ ਚੋਂ ਉੱਠ ਕੇ ਸ਼ਹਿਰ ਦੇ ਵਿੱਚ ਪਹੁੰਚੀ ਆ। ਕਹਿੰਦੇ ਅੰਤ ਦੀ ਗਰੀਬੀ ਵੀ ਦੇਖੀ ਆ, ਪਰ ਅੱਜ ਬੁਟੀਕ ਆ ਜਿਹੜਾ ਨਾਭਾ ਦੇ ਵਿੱਚ ਚਲਾ ਰਹੀ ਆ ਉਹ ਔਰਤ ਕਰਮਜੀਤ ਕੌਰ ਜੀ। ਤੁਹਾਡਾ ਬਹੁਤ ਬਹੁਤ ਸਭ ਤੋਂ ਪਹਿਲਾਂ ਤੁਹਾਨੂੰ ਮਹਿਲਾ ਦਿਵਸ ਤੇ ਬਹੁਤ ਬਹੁਤ ਵਧਾਈ ਹੈ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਨਹੀਂ ਸਭ ਨੂੰ ਜੀ, ਸਾਰੀਆਂ ਭੈਣਾਂ ਵੀਰਾਂ ਨੂੰ, ਸਾਰਿਆਂ ਨੂੰ ਵਧਾਈਆਂ।
ਅ, ਬਿਲਕੁਲ ਕਰਮਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਜ਼ਿੰਦਗੀ ਦਾ ਸਟਰਗਲ ਆ ਜਿਹੜਾ ਤੁਸੀਂ ਕੀਤਾ, ਇਸ ਕਦਮ ਤੇ ਪਹੁੰਚੇ ਹੋ, ਕਿੰਨੀ ਕੁ ਮਿਹਨਤ ਤੁਹਾਨੂੰ ਜ਼ਿੰਦਗੀ 'ਚ ਕਰਨੀ ਪਈ ਆ?
ਮੈਂ ਤਾਂ ਸਾਰੇ ਭੈਣਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ, ਜੇ ਅਗਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਪ ਤਾਂ ਹੋਣਾ ਹੀ ਪੈਣਾ, ਹੈ ਨਾ।
ਹੂੰ
ਅਤੇ ਮੈਂ ਆਪਣੇ ਜਿਹੜੀ ਲਾਈਫ ਦੇ ਵਿੱਚ ਸਟਰਗਲ ਕੀਤਾ ਹੈ ਉਹਦੇ ਬਾਰੇ ਮੈਂ ਕੁਛ ਦੱਸਣਾ, ਮੈਨੂੰ ਵਾਹਿਗੁਰੂ ਨੇ ਇੰਨਾ ਕੁ ਸ਼ਾਇਦ ਟਾਈਮ ਦਿੱਤਾ ਹੈ, ਮੈਂ ਸਾਰਿਆਂ ਨੂੰ ਦੱਸ ਸਕਾਂ ਇਹ ਗੱਲ ਵੀ ਮੈਂ ਕਿੰਨਾ ਕੁ ਸਟਰਗਲ ਕਰਕੇ ਉਰੇ ਤੱਕ ਪਹੁੰਚੀ ਹਾਂ। ਅਤੇ ਸਾਰੀਆਂ ਭੈਣਾਂ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਵੀ ਸਟਰਗਲ ਕਰਕੇ ਅੱਗੇ ਨਿਕਲ ਸਕਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ। ਕਈ ਵਾਰ ਆਪਾਂ ਘਰਾਂ 'ਚ ਹੀ ਬੈਠੇ ਰਹਿ ਜਾਂਦੇ ਹਾਂ ਅਤੇ ਦੂਸਰਿਆਂ ਵੱਲ ਦੇਖਦੇ ਰਹਿੰਦੇ ਹਾਂ ਵੀ ਉਹ ਸਕਸੈਸ ਕਿਵੇਂ ਹੋ ਗਏ, ਹੈ ਨਾ।
ਹੂੰ
ਪਰ ਹਰ ਇੱਕ ਚੀਜ਼ ਦੇ ਪਿੱਛੇ ਇੱਕ ਮੇਨ ਰੀਜ਼ਨ ਹੁੰਦਾ ਹੈ ਵੀ ਆਪਾਂ ਮਿਹਨਤ ਕਿਵੇਂ ਕਰਦੇ ਹਾਂ, ਹੈ ਨਾ। ਅਤੇ ਜਦੋਂ ਆਪਾਂ ਪਿੰਡ ਦੇ ਵਿੱਚੋਂ ਆਏ ਸੀ ਤਾਂ ਪਿੰਡ ਦੇ ਵਿੱਚ ਸਾਨੂੰ ਸੋਚਿਆ ਵੀ ਨਹੀਂ ਸੀ। ਪਹਿਲੀ ਸ਼ੁਕਰਾਨਾ ਤਾਂ ਉਹ ਵਾਹਿਗੁਰੂ ਦਾ ਏ, ਦੇਖੋ ਜਿਨ੍ਹਾਂ ਨੇ ਆਪਾਂ ਨੂੰ ਉਰੇ ਤੱਕ ਲੈ ਕੇ ਆਂਦਾ ਏ। ਦੂਸਰਾ ਸ਼ੁਕਰਾਨਾ ਉਹ ਭੈਣਾਂ ਵੀਰਾਂ ਅਤੇ ਮੇਰੇ ਹਸਬੈਂਡ ਮੇਰਾ ਕਾਫੀ ਸਾਥ ਦਿੰਦੇ ਰਹੇ ਨੇ ਉਹ ਹਰ ਇੱਕ ਗੱਲ ਦੇ ਵਿੱਚ, ਕਰਮਜੀਤ ਐ ਨਹੀਂ ਐਵੇਂ ਕਰਨਾ ਆਪਾਂ ਨੇ, ਹੈ ਨਾ। ਅਤੇ ਜਦੋਂ ਅਸੀਂ ਇੱਕ ਸ਼ਾਪ ਦੇ ਵਿੱਚ ਕਾਜ ਬਟਨ ਕਰਦੇ ਸੀ ਸ਼ੁਰੂਆਤ ਦੇ ਵਿੱਚ, ਮੇਰਾ ਬੇਟਾ ਸਾਲ ਸਵਾ
ਪਹਿਲਾਂ ਇਹ ਸ਼ੁਰੂਆਤ ਕਰਮਜੀਤ ਕਿੱਥੋਂ ਸ਼ੁਰੂਆਤ ਕੀਤੀ ਕਾਜ ਬਟਨ ਦੀ ਜਿਹੜੀ ਤੁਸੀਂ?
ਕਾਜ ਬਟਨ ਦੀ ਜੀ ਇੱਕ ਛੋਟੀ ਜਿਹੀ ਆਪਣੀ ਕਿਰਾਏ 'ਤੇ ਦੁਕਾਨ ਸੀ। ਉਹ ਕਿਰਾਏ ਦੀ ਦੁਕਾਨ ਤੋਂ ਸਾਨੂੰ ਕਿਰਾਇਆ ਲੱਗਦਾ ਸੀ ਵੀ ਅਸੀਂ ਕਿਰਾਇਆ ਵੀ ਨਹੀਂ ਭਰ ਸਕਦੇ ਇੰਨਾ, ਵੀ ਸੋਲਾਂ ਕੁ ਸੌ ਰੁਪਏ ਸ਼ਾਇਦ ਉਦੋਂ ਕਿਰਾਇਆ ਹੁੰਦਾ ਸੀ ਸਾਡਾ ਉਹ ਸ਼ਾਪ ਦਾ। ਅਤੇ ਸਾਨੂੰ ਇਹ ਲੱਗਦਾ ਸੀ ਵੀ ਅਸੀਂ ਉਹ ਕਿਰਾਇਆ ਕੱਢਾਂਗੇ ਕਿਵੇਂ, ਤਾਂ ਕਿਵੇਂ ਕਿਵੇਂ ਐਡਜਸਟ ਹੋ ਪਾਵਾਂਗੇ। ਕਾਜ ਬਟਨ ਦਾ ਸਿਰਫ ਰੇਟ ਹੈਗਾ ਸੀ ਉਦੋਂ ਇੱਕ ਰੁਪਇਆ।
ਇੱਕ ਰੁਪਈਆ।
ਹਾਂ, ਇੱਕ ਰੁਪਇਆ ਜੀ।
ਇਹ ਕਿਹੜੇ ਸੰਨ ਦੀ ਗੱਲ ਆ?
ਅਤੇ ਇਹ ਦੋ ਹਜ਼ਾਰ ਨੌ ਤੋਂ ਜੀ, ਨੌ ਦੋ ਹਜ਼ਾਰ ਨੌ ਤੋਂ, ਹਾਂਜੀ।
ਦੋ ਹਜ਼ਾਰ ਨੌ ਦੀ ਗੱਲ ਆ। ਬਿਲਕੁਲ। ਹੂੰ
ਇੱਕ ਰੁਪਇਆ ਸੀ। ਤਾਂ ਇੱਕ ਵਾਰ ਤਾਂ ਐਵੇਂ ਹੋ ਗਿਆ ਸੀ ਵੀ ਆਪਾਂ ਕੰਮ ਛੱਡ ਕੇ ਸ਼ਾਇਦ ਜਾਣਾ ਪਊਗਾ ਆਪਾਂ ਨੂੰ, ਆਪਣੀ ਉਰੇ ਨਹੀਂ ਸੈਟਿੰਗ ਆਉਣੀ ਹੈਗੀ ਐਵੇਂ।
ਹੂੰ
ਅਤੇ ਮੈਂ ਫੇਰ ਮੇਰੇ ਹਸਬੈਂਡ ਜਦੋਂ ਮੈਂ ਮੈਂ ਅਸਲ 'ਚ ਛੇ ਮਹੀਨੇ ਬਾਅਦ 'ਚ ਆਈ ਸੀ, ਉਹ ਛੇ ਮਹੀਨੇ ਪਹਿਲਾਂ ਉਹਨਾਂ ਨੇ ਸਟਾਰਟਿੰਗ ਕਰ ਲਈ ਸੀ ਕਾਜ ਬਟਨਾਂ ਦੀ।
ਹੂੰ
ਅਤੇ ਉਹਨਾਂ ਨੂੰ ਸਾਰੇ ਹੀ ਘਰਦੇ ਕਹਿਣ ਲੱਗ ਗਏ ਵੀ ਵਾਪਸ ਆ ਜਾ, ਵੀ ਆਪਣਾ ਨਹੀਂ ਸੈਟਿੰਗ ਆਉਣੀ ਹੈਗੀ ਪਿੰਡ ਦੇ ਵਿੱਚੋਂ, ਵੀ ਉਰੇ ਤਾਂ ਫੇਰ ਵੀ ਆਪਾਂ ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹਿੰਦੇ, ਵੀ ਉੱਥੇ ਕਿਵੇਂ ਸੈਟਿੰਗ ਆਊਗੀ ਆਪਣੀ, ਹੈ ਨਾ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਆਪਾਂ ਇੱਕ ਵਾਰ ਕਦਮ ਚੱਕ ਲਿਆ ਤਾਂ ਆਪਾਂ ਨੇ ਪਿੱਛੇ ਨਹੀਂ ਹਟਣਾ ਹੈਗਾ ਹੁਣ।
ਅਤੇ ਜਦੋਂ ਪੰਜਾਹ ਪੈਸੇ, ਉਦੋਂ ਇੱਕ ਐਸੇ ਟਾਈਮ ਆਇਆ ਵੀ ਜਿਵੇਂ ਆਪਾਂ ਕਹਿੰਦੇ ਵੀ ਪਰਮਾਤਮਾ ਇੱਕ ਆਪਣਾ ਇਮਤਿਹਾਨ ਲੈਂਦਾ ਹੁੰਦਾ ਹੈ।
ਇਮਤਿਹਾਨ ਬਿਲਕੁਲ ਲੈਂਦਾ, ਹੂੰ ਲੈਂਦਾ।
ਹਾਂਜੀ, ਉਦੋਂ ਹੀ ਮਤਲਬ ਟੇਲਰਾਂ ਦੀ ਸਟਰਾਈਕ ਹੋ ਗਈ।
ਹੂੰ
ਜਦੋਂ ਟੇਲਰਾਂ ਦੀ ਸਟਰਾਈਕ ਹੋਈ ਤਾਂ ਸਾਨੂੰ ਹੋਰ ਵੀ ਜ਼ਿਆਦਾ ਮੁਸੀਬਤ ਆ ਗਈ ਵੀ ਹੁਣ ਉਹ ਕਹਿੰਦੇ ਵੀ ਪੰਜਾਹ ਪੈਸੇ ਹੀ ਕਾਜ ਕਰਨੇ ਨੇ, ਜੇ ਕਰਨੇ ਨੇ ਤਾਂ ਵੀ ਇਸ ਤੋਂ ਉੱਪਰ ਨਹੀਂ ਦੇ ਸਕਦੇ ਹੁਣ ਜਦੋਂ ਤੱਕ ਤੁਸੀਂ ਮਤਲਬ ਸਟਰਾਈਕ, ਇੱਕ ਮਹੀਨੇ ਦੀ ਸਟਰਾਈਕ ਸੀ।
ਹੂੰ
ਉਹ ਸਾਡਾ ਇਮਤਿਹਾਨ ਸੀ ਇੱਕ ਤਰ੍ਹਾਂ ਦਾ ਵੀ ਇਹ ਸਟਰਾਈਕ ਜਿਹੜੀ ਚੱਲੀ ਹੈ ਵੀ ਆਪਣਾ ਇਮਤਿਹਾਨ ਹੈ ਵੀ ਆਪਾਂ ਹੋ ਕਰ ਸਕਦੇ ਹਾਂ ਇਹਨੂੰ ਐਡਜਸਟ ਜਾਂ ਨਹੀਂ। ਤਾਂ ਉਹ ਮੈਨੂੰ ਜਦੋਂ ਫੋਨ 'ਤੇ ਗੱਲ ਕਰਦੇ ਸੀ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਛੇ ਮਹੀਨਿਆਂ ਬਾਅਦ ਜਦੋਂ ਮਤਲਬ ਸਟਰਾਈਕ ਖਤਮ ਹੋ ਗਈ, ਉਹਦੇ ਅਕੋਰਡਿੰਗ ਮੈਂ ਵਿੱਚ ਆਈ ਉਰੇ, ਤਾਂ ਮੈਂ ਖੁਦ ਕੰਮ ਕਰਕੇ ਦੇਖਿਆ।
ਹੂੰ
ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਨੇ ਇਕੱਲਾ ਕਾਜ ਵੱਟਣਾ 'ਤੇ ਨਹੀਂ ਰਹਿਣਾ ਹੈਗਾ, ਆਪਾਂ ਨੇ ਹੋਰ ਕੰਮ ਵੀ ਨਾਲ ਸਟਾਰਟ ਕਰਨਾ ਹੈ।
ਬਿਲਕੁਲ।
ਤਾਂ ਅਸੀਂ ਇੱਕ ਮਸ਼ੀਨ ਲਈ, ਜਿਵੇਂ ਪੀਕੋ ਵਾਲੀ ਹੁੰਦੀ ਹੈ ਜਾਂ ਬਟਨ ਵਾਲੀ ਹੁੰਦੀ ਹੈ, ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਬਟਨਾਂ ਦਾ ਵੀ ਨਾਲ ਕੰਮ ਸਟਾਰਟ ਕਰਦੇ ਹਾਂ। ਉਹ ਮਸ਼ੀਨ ਅਸੀਂ ਬਟਨ ਵਾਲੀ ਜਦੋਂ ਲਈ ਤਾਂ ਮਤਲਬ ਲੇ ਜਿਹੜੇ ਨਾਲ ਨਾਲ ਦੇ ਸੀ ਉਹ ਸਾਰਿਆਂ ਨੂੰ ਇੱਕ ਫੈਸਿਲਿਟੀ ਮਿਲ ਗਈ ਸੀ ਵੀ ਜਿਵੇਂ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਕਾਜ ਤੋਂ ਕਰਕੇ ਉਹਨਾਂ ਦਾ ਟਾਈਮ ਐਡਜਸਟ ਹੋ ਗਿਆ ਸੀ ਵੀ ਆਪਾਂ ਨੇ ਬਟਨ ਲਗਵਾ ਲੈਣਾ, ਸਾਡਾ ਕੰਮ ਜਲਦੀ ਹੋ ਜਾਣਾ ਹੈ ਉਹਨਾਂ ਕੋਲੇ ਜਾ ਕੇ।
ਮਿਲ ਗਈ। ਹੂੰ ਬਿਲਕੁਲ। ਕਰਮਜੀਤ, ਤੁਸੀਂ ਸੋਚਿਆ ਤੀ ਵੀ ਇਸ ਮੁਕਾਮ ਤੇ ਮੈਂ ਪਹੁੰਚੂੰ?
ਹਾਂਜੀ। ਨਹੀਂ ਜੀ, ਬਿਲਕੁਲ ਵੀ ਨਹੀਂ।
ਹੂੰ
ਮੈਂ ਵਾਹਿਗੁਰੂ ਤੋਂ ਅੱਜ ਵੀ ਡਰ ਕੇ ਕਹਿੰਦੀ ਹਾਂ ਵੀ ਜਿੱਥੇ ਤੱਕ ਮੈਂ ਪਹੁੰਚੀ ਹਾਂ, ਮੈਂ ਕਹਿੰਦੀ ਹਾਂ ਵੀ ਸਾਰੀਆਂ ਭੈਣਾਂ ਉੱਥੇ ਤੱਕ ਪਹੁੰਚਣ, ਹੈ ਨਾ।
ਹੂੰ
ਜਿੰਨਾ ਮਾਣ ਮੈਨੂੰ ਅੱਜ ਮਿਲ ਰਿਹਾ ਹੈ, ਸ਼ਾਇਦ ਸਾਰੀਆਂ ਲੈ ਸਕਦੀਆਂ ਨੇ ਜੇ ਮਿਹਨਤ ਕਰਨ, ਹੈ ਨਾ।
ਹੂੰ ਬਿਲਕੁਲ। ਸਭ ਤੋਂ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਰਮਜੀਤ, ਜਦੋਂ ਇਨਸਾਨ ਇੱਕ ਗਰੀਬੀ 'ਚ ਉੱਠਦਾ, ਉਹ ਅਮੀਰੀ ਦੇ ਵਿੱਚ ਪੈਰ ਧਰਦਾ ਜਾ ਕੇ, ਤਾਂ ਕਹਿੰਦੇ ਇਨਸਾਨ ਬਦਲ ਜਾਂਦਾ।
ਅਤੇ ਹਾਂਜੀ,
ਤੁਹਾਡੇ 'ਚ ਕੋਈ ਬਦਲਾਅ ਆਇਆ?
ਦੇਖੋ ਜੀ, ਮੈਂ ਤਾਂ ਹਰ ਵਕਤ ਇਹੀ ਗੱਲ ਕਰਦੀ ਮੈਂ ਜੀ ਤੁਹਾਡੇ ਨਾਲ ਵੀ ਅਤੇ ਸਾਰਿਆਂ ਨੂੰ ਜਿਹੜੇ ਸੁਣਨਗੇ ਉਹਨਾਂ ਨੂੰ ਵੀ, ਹੈ ਨਾ।
ਹੂੰ ਹੂੰ
ਅਤੇ ਮੈਂ ਕਹਿੰਦੀ ਹਾਂ ਵੀ ਵਾਹਿਗੁਰੂ ਤੋਂ ਡਰ ਕੇ ਰਹੋ, ਉਹਦੀ ਲਾਠੀ ਬਹੁਤ ਤਕੜੀ ਹੈ, ਜੇ ਉਹ ਮਾਰਦਾ ਫਿਰ ਉਹ ਗਿਰਦਾ ਵੀ ਥੱਲੇ ਹੈ। ਅਤੇ ਉਸ ਗੱਲ ਤੋਂ ਮੈਨੂੰ ਅੱਜ ਵੀ ਪਰਮਾਤਮਾ ਬਚਾ ਕੇ ਰੱਖੇ ਵੀ ਮੈਂ ਉਹ ਮਾਣ ਨਹੀਂ ਕਰਨਾ ਚਾਹੁੰਦੀ ਜਿਨ੍ਹਾਂ ਤੋਂ ਆਪਾਂ ਮਤਲਬ ਇਹ ਕ ਮੰਗਦੇ ਹਾਂ। ਉਹ ਆਪਾਂ ਫਿਰ ਜਿਵੇਂ ਆਪਾਂ ਕਹਿੰਦੇ ਵੀ ਜੀ ਇੱਕ ਜਿਹੜਾ ਕਸਟਮਰ ਹੁੰਦਾ ਉਹ ਰੱਬ ਦਾ ਰੂਪ ਹੁੰਦਾ ਹੈ, ਰੱਬ ਦਾ ਰੂਪ ਹੁੰਦਾ ਹੈ।
ਰੱਬ ਦਾ ਰੂਪ ਹੁੰਦਾ।
ਅਤੇ ਜੇ ਛੋਟੇ ਕੰਮ ਤੋਂ ਚੱਲ ਕੇ ਅੱਜ ਵਾਹਿਗੁਰੂ ਆਪਾਂ ਨੂੰ ਉਰੇ ਤੱਕ ਲੈ ਕੇ ਆਇਆ ਏ, ਚਲੋ ਮਿਹਨਤ ਤਾਂ ਆਪਣੀ ਹੁੰਦੀ ਹੈ, ਪਰ ਜਿਹੜੀ ਉਹਦੀ ਮਿਹ ਰਜ਼ਾ ਹੁੰਦੀ ਹੈ ਉਹ ਆਪਾਂ ਇੱਕ ਅਲੱਗ ਤਰੀਕੇ ਨਾਲ ਕਹਿ ਸਕਦੇ ਹਾਂ ਵੀ ਜੇ ਆਪਾਂ ਨਿਮਰਤਾ ਰੱਖਾਂਗੇ ਤਾਂ ਬਹੁਤ ਕੁਛ ਹੋ ਸਕਦਾ ਹੈ ਆਪਣੀ ਲਾਈਫ ਦੇ ਵਿੱਚ।
ਬਿਲਕੁਲ। ਕਰਮਜੀਤ ਜੀ, ਜਦੋਂ ਤੁਸੀਂ ਇਸ ਲਾਈਨ ਦੇ ਵੱਲ ਕਦਮ ਚੁੱਕਿਆ, ਸਭ ਤੋਂ ਉਹ ਗਰੀਬੀ ਵਾਲਾ ਦਿਨ ਵੀ ਅੱਜ ਯਾਦ ਆ ਰਿਹਾ ਤੁਹਾਨੂੰ?
ਬਹੁਤ ਜੀ, ਮੇਰੇ ਯਾਦ ਹੈ ਵੀ ਅਸੀਂ ਇੱਕ ਕੱਪ ਚਾਹ ਦਾ ਪੀਣਾ ਹੁੰਦਾ ਸੀ ਅਤੇ ਉਹ ਉਸ ਟਾਈਮ ਵੀ ਚਾਰ ਰੁਪਏ ਪੰਜ ਰੁਪਏ ਦਾ ਸੀ।
ਹੂੰ
ਲਾਈਟ ਦਾ ਰੇਟ ਸੀ ਜਿਹੜਾ ਉਦੋਂ ਚਾਰ ਰੁਪਏ ਯੂਨਿਟ ਸੀ, ਫਿਰ ਸੱਤ ਰੁਪਏ ਹੋਈ ਉਸ ਤੋਂ ਬਾਅਦ। ਅਤੇ ਜਦੋਂ ਮੇਨਟੇਨ ਕਰਨਾ ਹੁੰਦਾ, ਤੁਹਾਨੂੰ ਪਤਾ ਹੈ ਵੀ ਇੱਕ ਕੱਪ ਚਾਹ ਦੇ ਵਿੱਚ ਹਸਬੈਂਡ ਵਾਈਫ ਨੇ ਅਸੀਂ ਐਡਜਸਟ ਕੀਤਾ ਹੈ।
ਅੱਧਾ ਅੱਧਾ ਕੱਪ
ਹਾਂਜੀ ਹਾਂ, ਅੱਧਾ ਅੱਧਾ ਕੱਪ। ਅਸੀਂ ਇਹ ਸੋਚਦੇ ਹੁੰਦੇ ਸੀ ਵੀ ਜੇ ਦਸ ਰੁਪਏ ਆਪਣੇ ਚਾਹ ਦੇ ਕੱਪ 'ਤੇ ਜਾਂ ਚਲਾ ਚਲੇ ਗਏ ਵੀ ਆਪਾਂ ਨੂੰ ਫਿਰ ਦੋ ਰੁਪਏ ਜ ਕਾਜ ਜਾਂ ਮਤਲਬ ਡੇਢ ਰੁਪਏ ਕਾਜ ਦੇ ਵਿੱਚ ਆਪਾਂ ਨੂੰ ਪਿੱਛੇ ਕੀ ਬਚਣਾ ਹੈ, ਕਿਰਾਇਆ ਆਪਾਂ ਕਿਵੇਂ ਕੱਢਾਂਗੇ ਉਹਦਾ।
ਪਿੱਛੇ ਕੀ ਬੱਚ ਕਿਵੇਂ ਕੱਢਾਂ?
ਹਾਂ, ਬਹੁਤ ਮਜ਼ਾਕ ਵੀ ਸਾਡਾ ਕੀਤਾ ਹੈ, ਜਿਵੇਂ ਅਸੀਂ ਪਿੰਡ ਦੇ ਵਿੱਚ ਆਏ ਸੀ ਵੀ ਆਹ ਤੁਸੀਂ ਹੁਣ ਕੀ ਕਰਨ ਲੱਗ ਗਏ। ਅਸੀਂ ਕਿਹਾ ਵੀ ਚਲੋ ਦੁਨੀਆ ਇਹ ਤਾਂ ਕਹਿਣਾ ਤਾਂ ਹੱਕ ਬਣਦਾ ਏ, ਜਦੋਂ ਆਪਾਂ ਕੁਛ ਕਰਕੇ ਦਿਖਾਵਾਂਗੇ ਸ਼ਾਇਦ ਉਦੋਂ ਆਪਣੀ ਮਿਹਨਤ ਦਾ ਕੋਈ ਮੁੱਲ ਪੈ ਜਾਣਾ, ਹੈ ਨਾ। ਅਤੇ ਸੋਚਿਆ ਇਹੀ ਸੀ ਵੀ ਅੱਪ ਹੋਣਾ ਹੈ ਕਿਸੇ ਵੀ ਤਰੀਕੇ ਨਾਲ, ਕੰਮ ਕਰਕੇ, ਮਿਹਨਤ ਕਰਕੇ।
ਕਿਸੇ ਤਰੀਕੇ ਨਾਲ।
ਸਵੇਰੇ ਤੋਂ ਲੈ ਕੇ ਸਾਡੀ ਡਿਊਟੀ ਸੀ ਪੌਣੇ ਅੱਠ ਤੋਂ ਅਸੀਂ ਸ਼ੋਪ 'ਤੇ ਹਾਜ਼ਰੀ ਦੇ ਕੇ ਰਾਤ ਦੇ ਬਾਰਾਂ, ਇੱਕ ਜਾਂ ਦੋ ਵੀ ਸਾਨੂੰ ਵੱਜੇ ਨੇ, ਜਿਹੜਾ ਫੈਕਟਰੀਆਂ ਦਾ ਕੰਮ ਅਸੀਂ ਕਾਜ ਬਟਨਾਂ ਦਾ ਕੀਤਾ ਹੈ।
ਹੂੰ ਹੂੰ
ਉਹਦੇ ਦੌਰਾਨ ਮੇਰਾ ਬੇਟਾ ਸਾਲ ਕੁ ਦਾ ਸੀ ਉਦੋਂ, ਜਦੋਂ ਮੇਰੇ ਯਾਦ ਹੈ, ਅਤੇ ਜਦੋਂ ਉਹਨੂੰ ਮੈਂ ਸ਼ਰਟਾਂ ਦੇ ਉੱਪਰ ਐਂ ਪਾ ਦਿੰਦੀ ਸੀ ਤਾਂ ਮੈਨੂੰ ਕਿਤੇ ਨਾ ਕਿਤੇ ਅਹਿਸਾਸ ਵੀ ਹੁੰਦਾ ਸੀ ਵੀ ਕਿੱਥੇ ਮਨਾ ਹੈ ਨਾ ਆਪਾਂ ਨੇ।
ਹੂੰ
ਚਲੋ ਮਿਹਨਤ ਤਾਂ ਆਪਣਾ ਇੱਕ ਕੰਮ ਹੈ, ਪਰ ਬੱਚੇ ਦੀ ਲਾਈਫ ਵੀ ਇੱਕ ਆਪਣੀ ਡਿਊਟੀ ਹੈ, ਡਿਊਟੀ ਹੈ।
ਉਹ ਵੀ ਜ਼ਰੂਰੀ ਆ। ਹੂੰ
ਅਤੇ ਉਹਦੇ ਅਕੋਰਡਿੰਗ ਹੀ ਜਦੋਂ ਉਹ ਡੇਢ ਕੁ ਸਾਲ ਦਾ ਹੋਇਆ, ਛੇ ਮਹੀਨਿਆਂ ਬਾਅਦ, ਤਾਂ ਮੈਂ ਉਹਨੂੰ ਇੱਕ ਸਕੂਲ ਦੇ ਵਿੱਚ ਪਾਤਾ।
ਹੂੰ
ਅਤੇ ਜਦੋਂ ਮੈਂ ਘਰ ਜਾਣਾ, ਮਤਲਬ ਮੈਂ ਆਪਣੀ ਨਨਾਣ ਦੇ ਘਰੇ ਰਹਿੰਦੀ ਸੀ ਉਸ ਟਾਈਮ ਦੇ ਵਿੱਚ, ਅਤੇ ਜਦੋਂ ਮੈਂ ਤਿੰਨ ਗੇੜੇ ਲਾਉਣੇ, ਯਾਨੀ ਕਿ ਤਿੰਨ ਕਿਲੋਮੀਟਰ ਦੇ ਤਕਰੀਬਨ ਪੈਂਦਾ ਹੈ ਉਰੋਂ, ਅਤੇ ਤੁਰ ਕੇ ਹੀ ਆਉਣਾ, ਤੁਰ ਕੇ ਹੀ ਜਾਣਾ।
ਹੂੰ
ਘੱਟੋ ਘੱਟ ਮੇਰੇ ਤਿੰਨ ਗੇੜਿਆਂ ਤੋਂ ਸਟਾਰਟਿੰਗ ਪੰਜ ਗੇੜਿਆਂ ਤੱਕ ਵੀ ਰਹੀ ਉਹ ਘਰ ਦੇ ਅੰਦਰ ਵੀ। ਜਦੋਂ ਮੈਂ ਜਾਣਾ, ਪੰਦਰਾਂ ਮਿੰਟ ਦਾ ਮੈਂ ਉਹ ਸਫ਼ਰ ਤੈਅ ਕਰ ਲਿਆ ਸੀ ਜਿਹੜਾ ਡੇ ਹਾਂ ਡੇਢ ਕਿਲੋਮੀਟਰ ਮੈਂ, ਹਾਂ, ਪੰਜ ਚੱਕਰ ਮੇਰੇ ਲੱਗ ਜਾਂਦੇ ਸੀ ਕਿ ਉਸ
ਡੇਢ ਕਿਲੋਮੀਟਰ ਦਾ ਪੰਜ ਗੇੜੇ ਲਾਉਂਦੇ ਸੀ। ਹੂੰ ਪੰਦਰਾਂ ਕਿਲੋਮੀਟਰ ਡੇਲੀ ਦਾ ਤੁਸੀਂ ਅਪ ਡਾਊਨ ਕਰਦੇ ਸੀ।
ਹਾਂ ਅਪ ਡਾਊਨ ਕਰਦੀ ਸੀ ਮੈਂ।
ਹੂੰ
ਉਹ ਇੱਕ ਇਹ ਸੀ ਵੀ ਵਿੱਚ ਨੂੰ ਕੱਪੜੇ ਧੋ ਕੇ ਆਉਣੇ ਨੇ ਜਾਂ ਕੁਛ ਹੋਰ ਕੰਮ ਕਰਕੇ ਆਉਣਾ ਵੀ ਜਦੋਂ ਉਰੇ ਲਾਈਟ ਗਈ ਹੋਈ ਹੁੰਦੀ ਸੀ ਵੀ ਆਪਾਂ ਕੰਮ ਕਰਨਾ, ਕਿਉਂ ਇਹ ਕੰਮ ਹੁੰਦਾ ਸੀ ਜ਼ਿਆਦਾਤਰ ਸਵੇਰੇ ਸ਼ਾਮ ਦਾ, ਜਿਹੜਾ ਕਾਜ ਬਟਨਾਂ ਦਾ ਹੁੰਦਾ ਸੀ।
ਹੂੰ ਹੂੰ
ਤਾਂ ਮੈਨੂੰ ਹੁੰਦਾ ਸੀ ਵੀ ਦਿਨੇ ਜਿਹੜੀ ਆਪਣੀ ਐਡਜਸਟਮੈਂਟ ਹੋ ਸਕਦੀ ਹੈ, ਜਾਂ ਬੇਟੇ ਨੂੰ ਕੁਛ ਖਵਾ ਕੇ ਆਉਣਾ ਹੈ ਜਾਂ ਉਹਦੇ ਵੱਲ ਦੇਖਣਾ ਹੈ, ਜਾਂ ਮੈਂ ਆਪਣੀ ਘਰ ਦੀ ਐਡਜਸਟਮੈਂਟ ਕਰਨੀ ਹੈ ਵੀ ਕਿਵੇਂ ਕਰਨੀ ਹੈ, ਤਾਂ ਉਹ ਮੈਂ ਤਕਰੀਬਨ ਚੱਕਰ ਲਾਉਂਦੀ ਸੀ।
ਹੂੰ
ਮੈਂ ਕਿਸੇ ਦਾ ਐਵੇਂ ਨਹੀਂ ਮੰਗਿਆ, ਨਾ ਮੇਰੇ ਕੋਲ ਸਾਈਕਲ ਸੀ ਨਾ ਕੁਛ ਹੋਰ, ਨਾ ਹੀ ਮੈਂ ਕਿਸੇ ਦਾ ਐਵੇਂ ਦੇਖਿਆ ਸੀ ਵੀ ਆਪਾਂ ਨੇ ਕਿਸੇ ਦੇ ਮੋਟਰਸਾਈਕਲ 'ਤੇ ਬੈਠ ਕੇ ਜਾਣਾ ਹੈ।
ਹੂੰ ਹੂੰ
ਤਾਂ ਮੈਂ ਤੁਰ ਕੇ ਹੀ ਆਪਣਾ ਸਫ਼ਰ ਇੰਨਾ ਉਹ ਕਰ ਲਿਆ ਸੀ ਵੀ ਮੈਂ ਸਵੇਰੇ ਵੀ ਜਦੋਂ ਸਰਦਾਰ ਜੀ ਨੇ ਪਹਿਲਾਂ ਆ ਜਾਣਾ ਸ਼ੋਪ 'ਤੇ, ਅਤੇ ਮੈਂ ਕਈ ਵਾਰ ਅੱਧਾ ਘੰਟਾ ਲੇਟ ਹੋਣਾ ਤਾਂ ਮੈਂ ਤੁਰ ਕੇ ਉਹਨਾਂ ਦੇ ਨਾਲ ਹੀ ਤਕਰੀਬਨ ਉਰੇ ਪਹੁੰਚ ਜਾਂਦੀ ਸੀ।
ਹੂੰ
ਵੀ ਮਤਲਬ ਮੈਨੂੰ ਇਹ ਹੁੰਦਾ ਸੀ।
ਬਿਲਕੁਲ।
ਹਾਂ
ਕਰਮਜੀਤ ਜੀ, ਤੁਹਾਡੇ ਮਾਤਾ ਪਿਤਾ ਨੇ ਸੋਚਿਆ ਹੋਊਗਾ ਵੀ ਅੱਜ ਸਾਡੀ ਧੀ ਬੜੀ ਬੁਲੰਦੀਆਂ ਤੇ ਆ। ਗੱਲਬਾਤ ਹੁੰਦੀ ਆ,
ਹਾਂਜੀ, ਮੇਰੇ ਮੰਮੀ ਬਹੁਤ ਮਾਣ ਮਹਿਸੂਸ ਕਰਦੇ ਨੇ ਜਦੋਂ ਮੈਨੂੰ ਫੋਨ 'ਤੇ ਕਹਿੰਦੇ ਨੇ ਕਈ ਵਾਰ ਵੀ ਕਰਮਜੀਤ ਸਾਨੂੰ ਕੋਈ ਫੋਟੋ ਦਿਖਾਉਂਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਖੁਸ਼ੀ ਹੁੰਦੀ ਆ।
ਵੀ ਉਹ ਅੱਜ ਵੀ ਜੇ ਅੱਜ ਵੀ ਮੇਰੀ ਸਵੇਰੇ ਫੋਨ 'ਤੇ ਗੱਲ ਹੋਈ ਹੈ ਤਾਂ ਮੈਨੂੰ ਕਹਿੰਦੇ ਕਰਮਜੀਤ ਜਦੋਂ ਉਰੇ ਅਸੀਂ ਕਿਸੇ ਸ਼ੋਪ 'ਤੇ ਜਾਂਦੇ ਹਾਂ ਤਾਂ ਅਸੀਂ ਕੱਪੜਿਆਂ ਦੀ ਫੋਟੋ 'ਤੇ ਤੇਰੀ ਫੋਟੋ ਲੱਗੇ ਹੋਈ ਦੇਖਦੇ ਹਾਂ, ਸਾਨੂੰ ਮਾਣ ਮਹਿਸੂਸ ਹੁੰਦਾ ਹੈ।
ਹੂੰ
ਅਤੇ ਵੀ ਚਲੋ ਮੈਂ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਕੁਛ ਵੀ ਕਰ ਸਕਦੇ ਹਾਂ ਆਪਾਂ ਜ਼ਿੰਦਗੀ, ਹਾਂ ਕੁਛ ਵੀ ਕਰ ਸਕਦੇ ਜੇ ਆਪਣਾ ਜਿਹੜਾ ਇੱਕ ਏਮ ਹੈ ਉਹ ਆਪਣਾ ਹੋਵੇ ਵੀ ਇਹ ਕਰਨਾ ਹੈ ਆਪਾਂ ਨੇ, ਹੈ ਨਾ।
ਬਿਲਕੁਲ, ਕੁਛ ਵੀ ਕਹਿ ਕੁਛ ਉਹ ਜ਼ਰੂਰੀ ਹੁੰਦਾ,
ਹਾਂ, ਅੱਜ ਵੀ ਮੇਰੀ ਸਟਰਗਲ ਜਾਰੀ ਹੈ ਪੂਰੀ।
ਜਾਰੀ ਆ।
ਹਾਂਜੀ, ਮੈਨੂੰ ਇਹ ਹੁੰਦਾ ਵੀ ਆਪਾਂ ਰੁਜ਼ਗਾਰ ਇਹ ਲਾ ਲਓ ਵੀ ਇਹ ਦੋ ਬੰਦਿਆਂ ਤੋਂ ਸਟਾਰਟ ਹੋ ਕੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਅੰਡਰ ਪੰਜਾਹ ਸੱਠ ਬੰਦੇ ਕੰਮ ਕਰਦੇ ਨੇ ਜਿਹੜੇ ਡੇਲੀ ਆਪਣੇ ਤੋਂ।
ਹੂੰ ਵੈਰੀ ਗੁੱਡ। ਹੂੰ
ਚਲੋ ਸਾਨੂੰ ਇਹ ਹੁੰਦਾ ਵੀ ਸਾਨੂੰ ਘੱਟ ਬਚਦਾ ਇਹ ਕੋਈ ਗੱਲ ਨਹੀਂ, ਪਰ ਸਭ ਦੇ ਘਰ ਚੱਲਦੇ ਰਹਿੰਦੇ, ਚੱਲਦੇ ਰਹਿਣ।
ਚੱਲਦੇ ਰਹਿਣ। ਤੁਸੀਂ ਆਪਦੇ ਘਰ ਵੇਖੇ ਨੇ ਤਾਂ ਦੂਸਰਿਆਂ ਦੇ ਘਰ ਚਲਾਏ ਨੇ।
ਹਾਂਜੀ ਹਾਂ, ਹਾਂਜੀ ਹਾਂ, ਚਲਾਏ ਉਹ ਚਲੋ।
ਹੂੰ
ਹਾਂਜੀ ਹਾਂ, ਇਹ ਤਾਂ ਮੈਂ ਉਹੀ ਸਾਰੀਆਂ ਭੈਣਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੀ ਵੀ ਜੇ ਕੁਝ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਸਟਰਗਲ ਤਾਂ ਦੇਖੋ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਜਿਹੜਾ ਕਰਨਾ ਪਊਗਾ ਤੁਹਾਨੂੰ। ਕਈ ਵਾਰ ਆਪਾਂ ਸੋਚਦੇ ਹੀ ਰਹਿ ਜਾਂਦੇ ਹਾਂ ਵੀ ਕੋਈ ਕੀ ਕਹੂਗਾ ਸਾਨੂੰ। ਮੈਨੂੰ ਬਹੁਤ ਕੁਝ ਕਿਹਾ ਹੈ।
ਹੂੰ
ਜਦੋਂ ਮੈਂ, ਮੇਰੇ ਯਾਦ ਆ, ਮੇਰੇ ਸ਼ਰਟ ਫਟੀ ਹੋਈ ਸ਼ਰਟ ਹੁੰਦੀ ਸੀ ਸਾਈਡਾਂ ਤੋਂ, ਟਾਕਾਂ ਤੋਂ, ਤੇ ਮੈਨੂੰ ਜੇ ਕੋਈ ਆਪਣਾ ਕੋਈ ਰਿਸ਼ਤੇਦਾਰ ਕਹਿੰਦਾ ਵੀ ਆਹ ਕੀ ਕਰਨ ਲੱਗ ਗਏ ਤੁਸੀਂ, ਕਿਉਂਕਿ ਉਹ ਤਕੜੇ ਵੀ ਹੈਗੇ ਨੇ ਵਿੱਚ ਰਿਸ਼ਤੇਦਾਰ ਬਹੁਤ, ਜਿਹੜੇ ਉਦੋਂ ਉਸ ਟਾਈਮ ਦੇ ਵਿੱਚ ਆਪਾਂ ਨੂੰ ਕਹਿੰਦੇ ਹੁੰਦੇ ਆਪਾਂ ਨੂੰ ਕਹਿੰਦੇ ਹੁੰਦੇ ਨੇ ਲੋਕ ਐਵੇਂ ਵੀ ਆਹ ਤੁਸੀਂ ਕੀ ਕਰਨ ਲੱਗ ਗਏ।
ਹੂੰ ਹੈਗੇ
ਪਰ ਜਦੋਂ ਤੁਹਾਡਾ ਕੋਈ ਏਮ ਬਣ ਜਾਂਦਾ, ਤੁਸੀਂ ਗਰੀਬੀ ਦੇ ਵਿੱਚੋਂ, ਗਰੀਬੀ ਦੇ ਵਿੱਚ ਕੋਈ ਸਾਥ ਜਲਦੀ ਨਹੀਂ ਦਿੰਦਾ।
ਨਹੀਂ ਦਿੰਦਾ, ਬਿਲਕੁਲ ਨਹੀਂ ਕਰਮਜੀਤ ਦਿੰਦਾ।
ਹਾਂਜੀ ਹਾਂ
ਤੁਹਾਨੂੰ ਕੋਈ ਸਾਥ ਦਿੱਤਾ? ਤੁਹਾਡੇ ਵੱਡੇ ਰਿਸ਼ਤੇਦਾਰ ਵੀ ਹੋਣਗੇ, ਕਿਸੇ ਨੇ ਤੁਹਾਡਾ ਬਾਂਹ ਫੜਿਆ ਕੇ?
ਹਾਂ ਜੀ ਹਾਂਜੀ। <laughs> ਨਹੀਂ ਜੀ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਕਿਸੇ ਔਖਿਆਈ ਦੇ ਵਿੱਚ ਹੁੰਦੇ ਆ ਨਾ, ਤਾਂ ਇੱਕ ਉਹਦਾ ਸਾਧਨ ਲਿਆ ਜਾਂਦਾ ਹੈ।
ਹਾਂ ਹੂੰ ਹੂੰ
ਜੇ ਉਹ ਉਹਦਾ ਮਤਲਬ ਇੱਕ ਤਾਂ ਵਾਹਿਗੁਰੂ ਹੁੰਦਾ ਹੈ ਜਿਹੜਾ ਆਪਾਂ ਨੂੰ ਦੇ ਕੇ ਉਹ ਆਪਾਂ ਨੂੰ ਮਿਹਣਾ ਨਹੀਂ ਦਿੰਦਾ ਹੈਗਾ।
ਨਹੀਂ ਦਿੰਦਾ।
ਵੀ ਆਪਾਂ ਜਦੋਂ ਆਪਾਂ ਕਿਸੇ ਤੋਂ ਰਿਸਪੈਕਟ ਲੈਂਦੇ ਹਾਂ, ਉਹਨੇ ਸਾਰੀ ਉਮਰ ਸੁਣਾਈ ਹੋ ਜਾਣਾ ਵੀ ਮੈਂ ਤੁਹਾਡੀ ਉਸ ਟਾਈਮ ਦੇ ਵਿੱਚ ਤੁਹਾਡੀ ਹੈਲਪ ਕੀਤੀ ਸੀ।
ਹੈਲਪ ਕੀਤੀ ਸੀ, ਬਿਲਕੁਲ
ਜਦ ਕਿ ਆਪਾਂ ਉਹਨਾਂ ਦਾ ਸਤਿਕਾਰ ਪੂਰਨ ਰੱਖਦੇ ਹਾਂ, ਪੂਰਨ ਰੱਖਦੇ ਹਾਂ, ਆਪਣੇ ਮਨੋਂ ਸਤਿਕਾਰ ਰਹਿੰਦਾ ਏ, ਪਰ ਉਹਨਾਂ ਦੇ ਮਾਇੰਡ ਦੇ ਵਿੱਚ ਕਿਤੇ ਨਾ ਕਿਤੇ ਉਹ ਰੱਬ ਕਹਾਉਣ ਦੀ ਆ ਜਾਂਦੀ ਹੈ ਵੀ ਸਾਨੂੰ ਵਾਹਿਗੁਰੂ ਦੇ ਦਰਜਾ ਦਿਓ, ਜੋ ਉਹ ਆਪਾਂ ਨਹੀਂ ਦੇ ਸਕਦੇ ਹੈਗੇ, ਨਹੀਂ ਦੇ ਸਕਦੇ ਹੈਗੇ।
ਪੂਰਨ ਰੱਖਦੇ ਆ, ਆ ਜਾਂਦੀ ਹੈ, ਨਹੀਂ ਦੇ ਸਕਦੇ। ਬਿਲਕੁਲ ਬਿਲਕੁਲ।
ਹਾਂਜੀ,
ਲਾਸਟ ਸਵਾਲ ਆ ਤੁਹਾਡੇ, ਅਸੀਂ ਕੀਮਤੀ ਸਮਾਂ ਲਿਆ ਕਿਉਂ ਕਾਫੀ ਪਰਿਵਾਰਾਂ, ਤੁਸੀਂ ਪੰਜਾਹ ਪਰਿਵਾਰਾਂ ਨੂੰ ਰੁਜ਼ਗਾਰ ਵੀ ਦਿੱਤਾ, ਤੇ ਲਾਸਟ ਮੈਸੇਜ ਮਹਿਲਾ ਨੂੰ ਕੀ ਦੇਣਾ ਚਾਹੁੰਦੇ ਹੋ?
ਮੈਂ ਸਾਰੀਆਂ ਭੈਣਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਵੀ ਜਿਵੇਂ ਅਸੀਂ ਸਟਰਗਲ ਦੇ ਵਿੱਚੋਂ ਉੱਠ ਕੇ ਉਰੇ ਤੱਕ ਪਹੁੰਚੇ ਆ, ਤਾਂ ਤੁਸੀਂ ਵੀ ਆਪਣਾ ਸਫ਼ਰ ਜਾਰੀ ਰੱਖ ਸਕਦੇ ਹੋ।
ਹੂੰ
ਤੁਸੀਂ ਡਰ ਕੇ ਜ਼ਿੰਦਗੀ ਨਾ ਜਿਉਣ ਦਾ ਸੋਚੋ ਕਦੇ ਵੀ। ਇੱਕ ਫੋਕਸ ਹੁੰਦਾ ਹੈ ਆਪਣਾ, ਜਿਹੜਾ ਆਪਣਾ ਕਰੈਕਟਰ ਹੁੰਦਾ ਹੈ ਉਹ ਸਹੀ ਰੱਖਣਾ ਪੈਂਦਾ ਹੈ।
ਉਹ ਸਹੀ ਰੱਖਣਾ ਪੈਂਦਾ ਹੈ
ਉਹਦੇ ਅਕੋਰਡਿੰਗ ਤੁਸੀਂ ਕੋਈ ਵੀ ਇਨਸਾਨ ਐਵੇਂ ਦਾ ਨਹੀਂ ਹੈਗਾ ਜਿਹੜਾ ਤੁਹਾਨੂੰ ਰੁਕਾਵਟ ਪਾ ਸਕੇ।
ਰੁਕਾਵਟ।
ਹਾਂਜੀ, ਉਹ ਤੁਹਾਡਾ ਦੇਖਣਾ ਪੈਂਦਾ ਵੀ ਤੁਹਾਡੇ ਹਸਬੈਂਡ, ਤੁਹਾਡੀ ਘਰ ਦੀ ਲੋਕੇਸ਼ਨ ਕਿਵੇਂ ਦੀ ਹੈ, ਜਾਂ ਤੁਸੀਂ ਉਹਨੂੰ ਕਵਰ ਕਿਵੇਂ ਕਰ ਸਕਦੇ ਹੋ, ਹੈ ਨਾ।
ਹੂੰ ਕਿਵੇਂ ਕਰ ਸਕਦੇ, ਬਿਲਕੁਲ
ਹਾਂਜੀ, ਉਹ ਆਪਾਂ ਨੂੰ ਵੀ ਪਤਾ ਹੀ ਹੈ ਵੀ ਐਡਜਸਟਮੈਂਟ ਤਾਂ ਲੇਡੀਜ਼ ਨੂੰ ਕਰਨੀ ਪੈਂਦੀ ਹੈ ਕਿਤੇ ਨਾ ਕਿਤੇ, ਪਰ ਫਿਰ ਵੀ ਤੁਸੀਂ ਉਹਨੂੰ ਐਡਜਸਟਮੈਂਟ ਕਰਦੇ ਕਿਵੇਂ ਹੋ, ਅਪ ਕਿਵੇਂ ਲੈ ਕੇ ਜਾਣਾ ਹੈ, ਉਹ ਆਪਣੇ ਤੇ ਸੋਚ 'ਤੇ ਡਿਪੈਂਡ ਕਰਦੀ ਹੈ।
ਕਰਨੀ ਪੈਂਦੀ ਹੈ।
ਵੀ ਮਿਹਨਤ ਕਰੋ ਅਤੇ ਮਿਹਨਤ ਕਰਕੇ ਅੱਗੇ ਤੱਕ ਆਉਣਾ ਕੋਈ ਨਾ ਅਸੰਭਵ ਨਹੀਂ ਹੈਗਾ। ਯਾਨੀ ਕਿ ਜੇ ਆਪਾਂ ਕਹੀਏ ਸਾਰੀਆਂ ਚੀਜ਼ਾਂ ਸੰਭਵ ਨੇ ਜੇ ਤੁਸੀਂ ਕਰਨਾ ਚਾਹੁੰਦੇ ਹੋ, ਅਤੇ ਬਹੁਤ ਅੱਗੇ ਆ ਸਕਦੀਆਂ ਨੇ ਭੈਣਾਂ, ਅਤੇ ਜਿਵੇਂ ਸਟਰਗਲ ਕਰਨ।
ਬਿਲਕੁਲ ਅੱਗੇ ਆ।
ਠੀਕ ਹੈ ਜੀ।
ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ। ਬਿਲਕੁਲ ਇਹ ਸਨ ਕਰਮਜੀਤ, ਜਿਨ੍ਹਾਂ ਨੇ ਮਹਿਲਾ ਦਿਵਸ ਤੇ ਸਾਡੇ ਨਾਲ ਗੱਲਬਾਤ ਕੀਤੀ ਹੈ। ਇੱਕ ਪਿੰਡ ਦੇ ਵਿੱਚ ਉੱਠ ਕੇ ਸ਼ਹਿਰ ਦੇ ਵਿੱਚ ਨਾਮ ਕਮਾਇਆ, ਜਿੱਥੇ ਕਿ ਅੱਜ ਪੰਜਾਹ ਪਰਿਵਾਰਾਂ ਨੂੰ ਰੁਜ਼ਗਾਰ ਵੀ ਦੇ ਰਹੇ ਨੇ। ਬੜਾ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਦੇਖਿਆ, ਪਰ ਕਹਿੰਦੇ ਜਿਹੜੇ ਅਮੀਰ ਤੇ ਉਹ ਗਰੀਬ ਨਾਲ ਨਹੀਂ ਖੜਦੇ, ਪਰ ਮੈਂ ਆਪਦੀ ਮਿਹਨਤ ਇੱਕ ਦਿਨ ਦੇ ਵਿੱਚ ਪੰਦਰਾਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਵੀ ਤੈਅ ਕੀਤਾ, ਪਰ ਅੱਜ ਪੰਜਾਹ ਪਰਿਵਾਰਾਂ ਨੂੰ ਜਿੱਥੇ ਰੁਜ਼ਗਾਰ ਦੇ ਰਹੇ ਹਾਂ, ਪਰ ਵਾਹਿਗੁਰੂ ਦਾ ਵੀ ਬੜਾ ਸ਼ੁਕਰਾਨਾ ਜਿਹੜਾ ਕਰਮਜੀਤ ਕੌਰ ਵੱਲੋਂ ਕੀਤਾ ਜਾ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ, ਬਹੁਤ ਬਹੁਤ ਧੰਨਵਾਦ।